ਸਤਿ ਸ਼੍ਰੀ ਅਕਾਲ ਜੀ। ਤੁਸੀਂ ਖਬਰਾਂ ਸਾਰਿਆਂ ਨੇ ਦੇਖ ਲਈਆਂ, ਰੀਲਾਂ ਹਰੇਕ ਪਾਸੇ ਵਾਇਰਲ ਹੋ ਰਹੀਆਂ ਨੇ, ਸੋਸ਼ਲ ਮੀਡੀਆ ਦੇ ਉੱਤੇ ਇਹੀ ਗੱਲ ਚੱਲ ਰਹੀ ਹੈ ਪਿਛਲੇ ਕੁਝ ਦਿਨਾਂ ਤੋਂ, ਜਿਹੜਾ ਰੁਪਿੰਦਰ ਤੇ ਹਰਕਵਲ, ਨਾਲ ਨਾ ਆਪਾਂ ਕੌਰ ਲਾਉਣਾ ਨਾ ਸਿੰਘ ਲਾਉਣਾ, ਜਿਹੜਾ ਇਹਨਾਂ ਨੇ ਕਤਲ ਕੀਤਾ ਹੈ ਗੁਰਵਿੰਦਰ ਸਿੰਘ ਸੰਧੂ ਦਾ ਫਰੀਦਕੋਟ ਦੇ ਵਿੱਚ। ਬਹੁਤ ਦੁੱਖ ਹੈ ਸਾਰੇ ਪੰਜਾਬੀਆਂ ਨੂੰ। ਗੱਲਾਂ ਹੋ ਰਹੀਆਂ ਨੇ ਕਿ ਫਾਂਸੀ ਹੋਣੀ ਚਾਹੀਦੀ ਹੈ ਜੀ, ਉਮਰ ਕੈਦ ਹੋਣੀ ਚਾਹੀਦੀ ਹੈ, ਪਰ ਬਹੁਤ ਜ਼ਿਆਦਾ ਜ਼ਰੂਰੀ ਇਸ ਵੇਲੇ ਇਹ ਹੈ ਕਿ ਜਿਹੜਾ ਵੀ ਇਨਵੈਸਟੀਗੇਟਿੰਗ ਆਫੀਸਰ ਪੰਜਾਬ ਪੁਲਿਸ ਦਾ, ਫਰੀਦਕੋਟ ਪੁਲਿਸ ਦਾ ਹੈਂਡਲ ਕਰ ਰਿਹਾ ਕੇਸ ਨੂੰ, ਆਸ ਇਹ ਹੈ ਕਿ ਉਹ ਇੱਕ ਐਦਾਂ ਦੀ ਇਨਵੈਸਟੀਗੇਸ਼ਨ ਕਰਨ, ਐਦਾਂ ਦੀ ਚਾਰਜ ਸ਼ੀਟ ਬਣਾਉਣ, ਐਦਾਂ ਦਾ ਚਲਾਨ ਪੇਸ਼ ਕਰਨ ਕਿ ਜਿਹਦੇ ਵਿੱਚ ਕੋਈ ਕਮੀ ਪੇਸ਼ੀ ਨਾ ਹੋਵੇ, ਜਿਹਨੂੰ ਚੰਗੀ ਤਰ੍ਹਾਂ ਡਬਲ ਚੈੱਕ ਕੀਤਾ ਹੋਵੇ ਅਫਸਰਾਂ ਨੇ, ਤੇ ਜਿੰਨਾ ਕੁ ਸਟਰੋਂਗ ਬਣ ਸਕਦਾ ਹੈ ਉਨਾ ਸਟਰੋਂਗ ਬਣੇ। ਆਪਾਂ ਜਾਅਲੀ ਨਹੀਂ ਕਹਿ ਰਹੇ, ਆਪਾਂ ਕਹਿ ਰਹੇ ਹਾਂ ਕਿ ਸੱਚਾਈ ਹੋਵੇ, ਪਰ ਇੰਨਾ ਕੁ ਸਟਰੋਂਗ ਹੋਵੇ ਕਿ ਅਦਾਲਤ ਦੇ ਵਿੱਚ ਖੜ੍ਹੇ। ਮੇਰਾ ਜ਼ਾਤੀ ਤਜਰਬਾ ਹੈ, 2014 ਦੇ ਵਿੱਚ ਮੇਰੇ ਮਾਤਾ ਜੀ ਦਾ ਕਤਲ ਹੋ ਗਿਆ ਸੀਗਾ ਤੇ ਮੈਨੂੰ ਇਹ ਗੱਲਾਂ ਬਾਅਦ ਚ ਤਜਰਬੇ ਦੇ ਨਾਲ ਸਮਝ ਆਈਆਂ ਨੇ ਕਿ ਚਲਾਨ ਕਿੰਨਾ ਜ਼ਰੂਰੀ ਹੁੰਦਾ, ਚਾਰਜ ਸ਼ੀਟ ਕਿੰਨੀ ਜ਼ਰੂਰੀ ਹੈ, ਇਨਵੈਸਟੀਗੇਟਿੰਗ ਆਫੀਸਰ ਜਿਹਨੂੰ ਆਪਾਂ ਆਈਓ ਕਹਿੰਦੇ ਆ, ਉਹਨਾਂ ਨੇ ਜੋ ਬਣਾਤਾ, ਜਿਸ ਤਰ੍ਹਾਂ ਦਾ ਬਣਾਤਾ, ਉਹਦੇ ਉੱਤੇ ਬਹੁਤ ਫਰਕ ਪੈਂਦਾ। ਤਾਂ ਉਸ ਤੋਂ ਬਾਅਦ ਬਹੁਤ ਜ਼ਿਆਦਾ ਫਰਕ ਪੈਂਦਾ ਕਿ ਤੁਹਾਡਾ ਵਕੀਲ ਕਿਸ ਤਰ੍ਹਾਂ ਦਾ, ਕਿੰਨਾ ਕੁ ਸਟਰੋਂਗ ਹੈ। ਤਾਂ ਆਸ ਕਰਦੇ ਹਾਂ ਕਿ ਵਕੀਲ ਸਾਹਿਬ ਜਿਹੜੇ ਵੀ ਇਹਨਾਂ ਦੀ ਫੈਮਿਲੀ ਨੇ ਹਾਇਰ ਕਰਨੇ ਨੇ, ਹਾਇਰ ਕੀਤੇ ਨੇ, ਉਹ ਸਟਰੋਂਗ ਹੋਣ, ਉਹ ਸਟੱਡੀ ਕਰਨ, ਇਹਨੂੰ ਪਰਸਨਲੀ ਲੈਣ, ਪ੍ਰੋਫੈਸ਼ਨਲੀ ਨਾ ਲੈਣ ਸਿਰਫ, ਤੇ ਸਾਰਾ ਕੁਝ ਸਟੱਡੀ ਕਰਕੇ ਲੂਪ ਹੋਲਸ ਕੀ ਹੋ ਸਕਦੇ ਨੇ, ਦੂਜੀ ਪਾਰਟੀ ਕਿਸ ਤਰੀਕੇ ਦੇ ਨਾਲ ਬਚ ਸਕਦੀ ਹੈ, ਉਹ ਸਾਰਾ ਕੁਝ ਸਟੱਡੀ ਕਰਕੇ ਉਹਨੂੰ ਕਾਊਂਟਰ ਕਰਨ। ਕਿਉਂਕਿ ਪਹਿਲਾਂ ਪਹਿਲਾਂ ਤੱਤੇ ਤੱਤੇ ਘਾਹ ਜਦੋਂ ਕੋਈ ਇਨਸੀਡੈਂਟ ਹੁੰਦਾ, ਉਦੋਂ ਸਾਰੇ ਕਹਿੰਦੇ ਨੇ, ਈਵਨ ਵਕੀਲ ਸਾਹਿਬ ਕਹਿੰਦੇ ਨੇ ਕਿ ਨਹੀਂ ਜੀ, ਅਸੀਂ ਕੇਸ ਨਹੀਂ ਲੈਣਾ, ਇਹ ਕਿਸੇ ਵਕੀਲ ਨੇ ਕੇਸ ਨਹੀਂ ਲੈਣਾ, ਇਹ ਤਾਂ ਜੀ ਬਹੁਤ ਮਾੜਾ ਕੀਤਾ ਤੇ ਇਹ ਤਾਂ ਜੀ ਬਹੁਤ ਧੱਕਾ ਹੋਇਆ। ਪਰ ਸਮੇਂ ਦੇ ਨਾਲ ਸਾਰਾ ਕੁਝ ਟਾਈਮ ਦੇ ਨਾਲ ਚੇਂਜ ਹੋ ਜਾਂਦਾ ਹੈ। ਸੋਸ਼ਲ ਮੀਡੀਆ ਉੱਤੇ ਵੀ ਜਿਹੜੀਆਂ ਖਬਰਾਂ ਨੇ ਉਹ ਹੋਰ ਆ ਜਾਂਦੀਆਂ ਨੇ ਤੇ ਹੌਲੀ ਹੌਲੀ ਕੇਸ ਵੀ ਲੈ ਲਿੱਤੇ ਜਾਂਦੇ ਨੇ, ਵਕੀਲ ਵੀ ਹਾਇਰ ਹੋ ਜਾਂਦੇ ਨੇ ਤੇ ਵਕੀਲ ਫਿਰ ਕਿਉਂਕਿ ਆਪਣੇ ਕਲਾਇੰਟ ਨੂੰ ਬਚਾਉਣਾ ਉਹਨਾਂ ਦਾ ਪ੍ਰੋਫੈਸ਼ਨ ਹੈ, ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਕੇਸ ਸਟਰੋਂਗ ਕਰਨਾ ਹੈ। ਤੇ ਇਹ ਜਿਹੜੀ ਰੁਪਿੰਦਰ ਹੈ ਤੇ ਵਿਸ਼ਵਜੀਤ ਵੀ ਹੈਗਾ ਇੱਕ ਤੇ ਹਰਕਵਲ ਹੈ, ਇਹਨਾਂ ਦੇ ਜਿਹੜੇ ਵੀ ਵਕੀਲ ਹੋਣਗੇ ਕੱਲ੍ਹ ਨੂੰ, ਉਹਨਾਂ ਨੇ ਆਪਣੇ ਹਿਸਾਬ ਨਾਲ ਸਾਰਾ ਕੁਝ ਚੈੱਕ ਕਰਨਾ। ਸਰਕਾਰੀ ਵਕੀਲ ਵੀ ਮਿਲਦਾ ਜੇ ਵਕੀਲ ਨਾ ਹੋਵੇ ਤਾਂ। ਹੋਇਆ ਕੀ ਹੋਇਆ, ਬਹੁਤ ਜ਼ਿਆਦਾ ਮਾੜਾ ਹੈ, ਬੜੀ ਸ਼ਰਮ ਦੀ ਗੱਲ ਹੈ। ਇਹ ਜ਼ਰੂਰੀ ਨਹੀਂ ਹੈਗਾ ਕਿ ਕੈਨੇਡਾ ਅਮਰੀਕਾ ਦੇ ਵਿੱਚ ਜਾ ਕੇ ਬੰਦਾ ਖਰਾਬ ਹੁੰਦਾ ਹੈ। ਇਹ ਤਾਂ ਬਚਪਨ ਤੋਂ, ਮੁੱਢ ਤੋਂ ਜਿਹੜੀਆਂ ਵੈਲਿਊਜ਼ ਨੇ, ਜਿਹੜੀਆਂ ਵੈਲਿਊਜ਼ ਪਾਈਆਂ ਨੇ, ਜਿਸ ਤਰੀਕੇ ਦਾ ਕਿਰਦਾਰ ਤੁਸੀਂ ਸਿਰਜਿਆ, ਉਹੀ ਕਿਰਦਾਰ ਰਹਿੰਦਾ ਬੰਦੇ ਦਾ। ਬਹੁਤ ਪੱਖਾਂ ਤੋਂ ਇਹ ਬਹੁਤ ਜ਼ਿਆਦਾ ਮਾੜਾ ਹੋਇਆ। ਹਰਕਵਲ ਨੂੰ ਵੀ ਸ਼ਰਮ ਆਉਣੀ ਚਾਹੀਦੀ ਸੀ ਕਿ ਇੱਕ ਵਿਆਹੀ ਹੋਈ ਲੇਡੀ ਦੇ ਨਾਲ ਉਹ ਇਸ ਤਰ੍ਹਾਂ ਦਾ ਚੱਕਰ ਚਲਾ ਰਿਹਾ। ਫੇਰ ਕਿਸੇ ਵਿਆਹੀ ਹੋਈ ਤੀਵੀਂ ਦੇ ਘਰੇ ਜਾਣਾ ਉਦੋਂ ਤੱਕ ਪੋਸੀਬਲ ਨਹੀਂ ਹੈਗਾ ਜਦੋਂ ਤੱਕ ਉਹ ਤੀਵੀਂ ਵੀ ਵਿੱਚ ਇਨਵੋਲਵਡ ਹੈ। ਅਦਰਵਾਈਜ਼ ਕਿਸੇ ਦੀ ਜੁਰਤ ਨਹੀਂ ਹੈਗੀ, ਕਿਸੇ ਬੰਦੇ ਦੀ ਜੁਰਤ ਨਹੀਂ ਹੈਗੀ ਕਿ ਉਹ ਇਸ ਤਰੀਕੇ ਨਾਲ ਇੰਨੀ ਰਾਤ ਨੂੰ ਕਿਸੇ ਦੇ ਘਰੇ ਜਾਵੇ।
ਤੇ ਸ਼ਰਮ ਵਾਲੀ ਗੱਲ ਸਭ ਤੋਂ ਜ਼ਿਆਦਾ ਤਾਂ ਖੈਰ ਰੁਪਿੰਦਰ ਦੇ ਲਈ ਹੈ, ਜੋ ਕੁਛ ਉਹਨੇ ਕੀਤਾ। ਰੀਲਾਂ ਰੂਲਾਂ ਉਹਦੀਆਂ ਇੰਸਟਾਗ੍ਰਾਮ ਦੇ ਉੱਤੇ ਅਕਾਊਂਟ ਸਾਰੇ ਵਾਇਰਲ ਨੇ। ਠੀਕ ਹੈ, ਬਹੁਤ ਵਧੀਆ ਘਰ ਦੇ ਵਿੱਚ ਵਿਆਹ ਹੋਇਆ ਸੀਗਾ, ਪ੍ਰੀ ਵੈਡਿੰਗ ਜਿਹੜਾ ਵੀਡੀਓ ਉਹ ਵੀ ਵਾਇਰਲ ਹੈ, ਪਰ ਜਿਸ ਤਰੀਕੇ ਸਾਰਾ ਕੁਝ ਹੋਇਆ, ਜਿਸ ਤਰੀਕੇ ਦਾ ਐਂਡ ਹੋਇਆ, ਉਹਨੂੰ ਮੀਡੀਆ ਵਾਲੇ ਪੁੱਛਦੇ ਨੇ ਕਿ ਤੈਨੂੰ ਕੋਈ ਅਫਸੋਸ ਹੈ? ਜੇ ਉਹਨੂੰ ਅਫਸੋਸ ਹੁੰਦਾ ਜਾਂ ਅਫਸੋਸ ਵਾਲੀ ਉਹਦੇ ਅੰਦਰ ਕੋਈ ਹੱਡੀ ਹੁੰਦੀ ਤਾਂ ਉਹ ਇੱਦਾਂ ਦਾ ਕੰਮ ਕਰਦੀ ਉਹ ਨਾ ਇਸ ਤਰੀਕੇ ਨਾਲ ਆਪਣੇ ਸਿਰ ਦੇ ਸਾਈਂ ਨੂੰ, ਜਿਹਦੇ ਨਾਲ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਾਵਾਂ ਲੈ ਕੇ, ਫੇਰੇ ਲੈ ਕੇ, ਵਿਆਹ ਕਰਾ ਕੇ ਉਹ ਸਹੁਰੇ ਘਰ ਆਈ ਸੀਗੀ, ਉਹ ਇੱਦਾਂ ਧੱਕਾ ਉਹਨਾਂ ਨਾਲ ਨਾ ਕਰਦੀ ਕਦੇ ਵੀ। ਸੋ ਬੜੀ ਸ਼ਰਮ ਦੀ ਗੱਲ ਹੈ, ਪਰ ਮੈਂ ਇਹ ਵੀਡੀਓ ਸਿਰਫ ਇਸ ਲਈ ਬਣਾਇਆ, ਚਾਰ ਗੱਲਾਂ ਤਾਂ ਕਰਨੀਆਂ ਚਾਹੁੰਦਾ ਸੀਗਾ ਕਿ ਜੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਕੇਸ ਕਿੰਨਾ ਕੁ ਸਟਰੋਂਗ ਬਣਦਾ ਹੈ, ਕਿਸ ਤਰੀਕੇ ਨਾਲ ਕੇਸ ਨੂੰ ਪੇਸ਼ ਕੀਤਾ ਜਾਂਦਾ, ਕਿਉਂਕਿ ਅਦਾਲਤ ਦੇ ਵਿੱਚ ਕੇਸ ਤਾਂ ਹੀ ਖੜ੍ਹਨਾ, ਨਹੀਂ ਤਾਂ ਮੈਂ ਬਰੀ ਹੁੰਦੀ ਬਹੁਤ ਦੁਨੀਆ ਦੇਖੀ ਹੈ। ਜਦੋਂ ਮੇਰੇ ਮਦਰ ਦਾ ਕਤਲ ਹੋਇਆ ਸੀਗਾ ਤਾਂ ਉਦੋਂ ਵੀ ਇਹ ਰੌਲਾ ਪਿਆ ਸੀਗਾ ਜੀ ਕਿਸੇ ਵਕੀਲ ਨੇ ਕੇਸ ਨਹੀਂ ਲੈਣਾ ਜੀ, ਸਾਰੇ ਤੁਹਾਡੇ ਵੱਲ ਨੇ, ਬਹੁਤ ਧੱਕਾ ਹੋਇਆ ਜੀ, ਗਊ ਹੱਤਿਆ ਹੋਈ ਹੈ ਤਾਂ ਜੀ ਬਹੁਤ ਮਾੜਾ ਹੋਇਆ। ਤੇ ਬਾਅਦ ਦੇ ਵਿੱਚ ਵਕੀਲ ਵੀ ਸਾਡੇ ਮੁਹੱਲੇ ਦਾ ਹੀ ਵਕੀਲ, ਜਿਹਦੇ ਕੋਲ ਪਹਿਲਾਂ ਹੀ ਬਹੁਤ ਪੈਸਾ ਹੈ, ਪੈਸੇ ਦੀ ਕੋਈ ਕਮੀ ਨਹੀਂ, ਉਹ ਸਾਡੇ ਮੁਹੱਲੇ ਦੇ ਵਕੀਲ ਨੇ ਕੇਸ ਫੜਿਆ ਤੇ ਉਹਨਾਂ ਤੋਂ ਚੰਗੀ ਫੀਸ ਲਿੱਤੀ। ਉਹ ਨਸ਼ੇ ਨੁਸ਼ੇ ਸਪਲਾਈ ਕਰਦੇ ਹੋਣਗੇ, ਪਤਾ ਨਹੀਂ ਕਿਸ ਤਰੀਕੇ ਨਾਲ ਉਹ ਕੀ ਕਰਦੇ ਸੀਗੇ, ਕਿੱਥੋਂ ਪੈਸਾ ਲੈ ਕੇ ਆਉਂਦੇ ਸੀ, ਰੱਬ ਜਾਣਦਾ, ਪਰ ਉਹਨਾਂ ਨੇ ਮਹਿੰਗੇ ਵਕੀਲ ਕਰਕੇ ਫੀਸਾਂ ਦਿੱਤੀਆਂ ਨੇ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਕੱਲ੍ਹ ਨੂੰ ਸਾਰੀਆਂ ਸਿਚੁਏਸ਼ਨਸ ਚੇਂਜ ਹੋ ਜਾਂਦੀਆਂ ਨੇ, ਸਭ ਕੁਝ ਬਦਲ ਜਾਂਦਾ ਹੈ। ਮੀਡੀਆ ਦੇ ਵਿੱਚ ਜੇ ਕੇਸ ਰਹੂਗਾ ਤਾਂ ਫਾਇਦਾ ਹੋਊਗਾ। ਆਖਰੀ ਜਿਹੜੀ ਕੈਪੀਟਲ ਪਨਿਸ਼ਮੈਂਟ ਸੀਗੀ, ਉਹ ਨਿਰਭਇਆ ਜਿਹੜਾ ਕੇਸ ਹੋਇਆ ਸੀਗਾ, ਦਿੱਲੀ ਵਾਲਾ ਗੈਂਗ ਰੇਪ ਕੇਸ ਹੋਇਆ ਸੀਗਾ, ਉਹਦੇ ਵਿੱਚ ਹੋਈ ਸੀਗੀ ਤੇ 2020 ਦੇ ਵਿੱਚ ਹੋਈ ਸੀਗੀ। ਸੋ ਫਾਂਸੀ ਆਮ ਤੌਰ ਤੇ ਨਹੀਂ ਹੁੰਦੀ, ਉਮਰ ਕੈਦ ਹੋ ਜਾਵੇ ਉਹੀ ਬਹੁਤ ਵੱਡੀ ਹੈ। ਮੈਂ ਤਾਂ ਇਸ ਕੇਸ ਦੇ ਵਿੱਚ ਕਹਿੰਦਾ ਉਮਰ ਕੈਦ ਹੋਵੇ, ਉਮਰ ਕੈਦ ਦੇ ਵਿੱਚ ਬੈਠ ਕੇ ਜੇਲ੍ਹ ਦੇ ਵਿੱਚ ਇਹ ਅਫਸੋਸ ਕਰਨ, ਪਰ ਮੈਨੂੰ ਸਿਰਫ ਇਸ ਚੀਜ਼ ਦਾ ਡਰ ਹੈ ਵੀ ਕਿਤੇ ਲੂਪ ਹੋਲਸ ਕਰਕੇ, ਕੇਸ ਦੀਆਂ ਵੀਕਨੈਸਿਸ ਕਰਕੇ 4-5 ਸਾਲ ਬਾਅਦ ਬਾਹਰ ਆ ਕੇ ਆਪਸ 'ਚ ਵਿਆਹ ਕਰਾ ਕੇ ਮੌਜ ਨਾ ਮਾਣਨ, ਆਪਣੀ ਜ਼ਿੰਦਗੀ ਫੇਰ ਤੀ ਇਹਨਾਂ ਨੇ ਬਤੀਤ ਕਰਨ ਲੱਗ ਪੈਣਾ। ਜਿਹੜਾ ਵਿਚਾਰਾ ਗੁਰਵਿੰਦਰ ਸਿੰਘ ਸੰਧੂ ਸੀਗਾ, ਉਹ ਵਿਚਾਰਾ ਭੰਗ ਦੇ ਭਾਣੇ ਮਾਰਿਆ ਗਿਆ, ਉਹਨੇ ਵਾਪਸ ਨਹੀਂ ਆਉਣਾ। ਸੋ ਇਹੀ ਉਮੀਦ ਕਰਦੇ ਹਾਂ ਕਿ ਸਾਰਾ ਕੁਝ ਸਮਝਣਗੇ ਫੈਮਿਲੀ ਵਾਲੇ। ਇਮੋਸ਼ਨਸ ਡੈਫੀਨੇਟਲੀ ਬੰਦੇ ਨੂੰ ਕੁਝ ਸੁੱਝਦਾ ਨਹੀਂ ਇਹੋ ਜਿਹੇ ਮੌਕੇ, ਪਰ ਸਟੱਡੀ ਕਰਨਗੇ ਕਿ ਕਿਸ ਤਰੀਕੇ ਕਿੱਦਾਂ ਕੋਈ ਸਿਆਣਾ ਬੰਦਾ ਉਹਨਾਂ ਨੂੰ ਗਾਈਡ ਕਰੇ। ਇੰਨੇ ਵੈਲ ਵਿਸ਼ਰ ਨੇ ਉਹਨਾਂ ਦੇ ਵਿੱਚ, ਜਿਹੜੇ ਵਕੀਲ ਨੇ, ਸਿਆਣੇ ਲੋਕ ਨੇ, ਉਹ ਸਪੋਰਟ ਕਰਨ ਤਾਂ ਕਿ ਇਨਸਾਫ ਮਿਲ ਸਕੇ ਗੁਰਵਿੰਦਰ ਸਿੰਘ ਸੰਧੂ ਨੂੰ। ਸਮਾਜ ਪਤਾ ਨਹੀਂ ਕਿਹੜੇ ਪਾਸੇ ਜਾ ਰਿਹਾ। ਮੇਰੇ ਮਦਰ ਦੀ ਜਿਹੜੀ ਸਟੋਰੀ ਸੀਗੀ, ਉਹਨਾਂ ਦੀ ਜਿਹੜੀ ਕਹਾਣੀ ਸੀ, ਉਹਨਾਂ ਨਾਲ ਜੋ ਕੁਝ ਹੋਇਆ, ਉਹ ਮੈਂ ਆਪਣੇ YouTube ਦੇ ਚੈਨਲ ਤੇ ਪਾਇਆ ਹੋਇਆ, Sunnysandhuworld ਤੇ, ਤੁਸੀਂ ਦੇਖ ਸਕਦੇ ਹੋ। ਤੇ ਬਸ ਆਪਣਾ ਬਚਾਅ ਰੱਖੋ, ਬਚ ਕੇ ਰਹੋ, ਲੋਕਾਂ ਨੂੰ ਪੜ੍ਹਨਾ ਸਿੱਖੋ, ਲੋਕਾਂ ਨੂੰ ਸਟੱਡੀ ਕਰਨਾ ਸਿੱਖੋ, ਬਲਾਈਂਡ ਫੇਥ ਕਿਸੇ ਤੇ ਨਾ ਕਰੋ। ਮੈਂ ਤਾਂ ਆਪ ਬਹੁਤ ਕੁਝ ਸਫਰ ਕੀਤਾ ਹੈ ਜ਼ਿੰਦਗੀ ਦੇ ਵਿੱਚ, ਸੋ ਮੈਂ ਤਾਂ ਆਪ ਸਮਝਦਾ ਕਿ ਦੁਨੀਆ ਇਹ ਬਹੁਤ ਕਾਲੀ ਆ, ਜੋ ਬਾਹਰੋਂ ਨਜ਼ਰ ਆਉਂਦੀ ਆ ਉਸ ਤਰੀਕੇ ਦੀ ਨਹੀਂ ਹੈਗੀ। ਸਤਿ ਸ਼੍ਰੀ ਅਕਾਲ।